ਅ, ਭਾਰਤ ਤੇ ਯੂਕੇ ਦੇ ਵਿੱਚ ਕਹਿੰਦੇ ਇੱਕ ਸਮਝੌਤਾ ਹੋਇਆ ਜੀ। ਉਹਦੇ ਸਮਝੌਤੇ ਦੇ ਤਹਿਤ ਇੱਕ ਤਾਂ ਇਹ ਹੈ ਕਿ ਜਿਹੜੀਆਂ ਕੋਈ ਸਕਾਚ ਵਿਸਕੀ ਵਗੈਰਾ ਜਿਹੜੀਆਂ ਸ਼ਰਾਬਾਂ ਨੇ, ਉਹਨਾਂ ਤੇ ਜਿਹੜਾ ਕੋਈ ਟੈਕਸ ਵਗੈਰਾ ਲੱਗਦਾ ਉਹ ਘੱਟ ਹੋਣਾ, ਤਾਂ ਉਹਦੇ ਮਤਲਬ ਕਿ ਇਹ, ਅ, ਜਿਹੜੀ ਇਹ ਸ਼ਰਾਬ ਥੋੜ੍ਹੀ ਸਸਤੀ ਹੋ ਜਾਣੀ ਹੈ।
ਹੂੰ ਹੂੰ
ਦੂਜਾ ਜਿਹੜੇ ਚੌਲਾਂ ਦੀ ਲਿਫਟਿੰਗ ਵਾਲਾ ਰੌਲਾ ਪੈਂਦਾ, ਕਹਿੰਦੇ ਉਹ ਵੀ ਮਸਲਾ ਥੋੜ੍ਹਾ ਹੱਲ ਹੋ ਜਾਣਾ।
ਹੂੰ
ਤਾਂ ਇਹ ਕਿੰਨਾ ਕੁ ਫਰਕ ਪੈਣਾ ਜੀ ਇਹਦੇ ਨਾਲ?
ਦੇਖੋ, ਇਹ ਯੂਰਪ ਯੂਨੀਅਨ ਚੋਂ ਇੰਗਲੈਂਡ ਵੱਖ ਹੋ ਗਿਆ, ਬ੍ਰੈਗਜ਼ਿਟ ਤੁਹਾਨੂੰ ਯਾਦ ਹੋਣਾ ਨਾ, ਉਹ ਬੜਾ ਤਗੜਾ ਚੱਲਿਆ ਸੀ ਕੰਮ, ਉਹਦੇ ਤੇ ਸਰਕਾਰਾਂ ਡਿੱਗੀਆਂ ਬਣੀਆਂ, ਬ੍ਰੈਗਜ਼ਿਟ।
ਹੂੰ ਜੀ।
ਤਾਂ ਗੱਲ ਇਹ ਆ ਕਿ ਇਹ ਬਾਹਰ ਆ ਗਏ, ਠੀਕ ਹੈ ਜੀ, ਜੋ ਯੂਰਪ ਯੂਨੀਅਨ ਸੀ, ਇੰਗਲੈਂਡ ਉਹਦੇ ਤੋਂ ਬਾਹਰ ਆ ਜਾਂਦਾ ਹੈ।
ਹੂੰ ਜੀ।
ਉਸ ਤੋਂ ਬਾਅਦ ਇੰਗਲੈਂਡ ਦੀ ਇਕਨੋਮੀ ਜਿਹੜੀ ਆ ਉਹ ਆਪਣੇ ਆਪ ਦੇ ਵਿੱਚ ਇੱਕ ਸੰਘਰਸ਼ ਕਰਦੀ ਨਜ਼ਰ ਆਉਂਦੀ ਹੈ।
ਹੂੰ
ਤਾਂ ਉਸ ਤੋਂ ਬਾਅਦ, ਕਿਉਂਕਿ ਹੁਣ ਸਮਾਂ ਆਪਣੇ ਕੋਲ ਬੜਾ ਸੀਮਤ ਹੈ, ਉਸ ਤੋਂ ਬਾਅਦ ਇੰਗਲੈਂਡ ਦਾ ਅੱਜ ਤੱਕ ਦਾ ਇਹ ਸਭ ਤੋਂ ਵੱਡਾ ਜਿਹੜਾ ਸੀਗਾ ਨਾ, ਸਭ ਤੋਂ ਵੱਡਾ ਜਿਹੜਾ ਕਹਿ ਲਓ
ਹੂੰ ਜੀ
ਸਮਝੌਤਾ ਹੈ, ਇਹਨੂੰ ਬੋਲਦੇ ਆ ਐਫ ਟੀ ਏ। ਆਸਟ੍ਰੇਲੀਆ ਨਾਲ, ਇੰਗਲੈਂਡ ਨਾਲ ਪਾਈਪਲਾਈਨ ਸਾਰਾ ਕੰਮ ਚੱਲੀ ਜਾਂਦਾ ਸੀ, ਹੁਣ ਅਮਰੀਕਾ ਨਾਲ ਵੀ ਆ।
ਹੂੰ ਜੀ।
ਤਾਂ ਗੱਲ ਇਹ ਹੁੰਦੀ ਆ ਕਿ ਇੰਡੀਆ ਐਫ ਟੀ ਏ 'ਚ ਜਦੋਂ ਜਾਂਦਾ ਨਾ, ਉਹਦਾ ਸਭ ਤੋਂ ਵੱਡਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੱਖ ਇਹ ਹੁੰਦਾ ਕਿ ਕਿਸਾਨੀ ਨਾਲ ਜਾਂ ਐਗਰੀਕਲਚਰ ਨਾਲ ਜੁੜੀ ਜਿਹੜੀ ਆ ਨਾ ਉਹ ਗੱਲ ਕੋਈ ਸਮਝੌਤੇ 'ਚ ਨਾ ਆ ਜਾਵੇ, ਕਿਉਂਕਿ ਇੱਥੇ ਸਿਆਸੀ ਤੌਰ ਤੇ ਜਾਂ ਕਿਸਾਨੀ ਤੌਰ ਤੇ ਫਿਰ ਮਾਰੇ ਜਾਵਾਂਗੇ।
ਹੂੰ ਹੂੰ
ਤਾਂ ਇਸ ਤਰ੍ਹਾਂ ਸਮਝੌਤਾ ਕਰ ਲੈਣਾ ਇੱਕ ਵੱਡੀ ਸਫਲਤਾ ਹੈ।
ਜੀ।
ਤਾਂ ਉਹਦੇ 'ਚ ਹੁਣ ਤੁਸੀਂ ਦੇਖੋਗੇ ਤਾਂ ਜਿੱਦਾਂ ਹੁੰਦਾ ਕੀ ਆ, ਵੱਡਾ ਸਵਾਲ ਹੈ ਕਿ ਸਾਨੂੰ ਕੀ ਫਾਇਦਾ ਹੋਏਗਾ।
ਹੂੰ ਹੂੰ
ਤੁਸੀਂ ਜੇ ਉਧਰ ਦੀ ਸਕੌਚ ਪੀਣੀ ਉਹ ਸਸਤੀ ਹੋ ਜਾਏਗੀ, ਜਿੱਥੇ ਸੌ ਪਰਸੈਂਟ tariffs ਹੈ ਉਹ ਦਸ ਰਹਿ ਜਾਏਗਾ, ਦਸ ਫੀਸਦ ਰਹਿ ਗਿਆ ਨਾ ਜੀ, ਠੀਕ ਹੈ, ਤੇ ਉਹ ਚੀਜ਼ ਸਸਤੀ ਹੋ ਜਾਏਗੀ।
ਜੀ। ਹੂੰ ਦਸ ਰਹਿ ਗਿਆ ਜੀ। ਹੂੰ ਬਿਲਕੁਲ।
ਜਾਂ ਜਿਵੇਂ ਉੱਥੋਂ ਚਮੜਾ ਆਉਂਦਾ, ਹੋਰ ਬਹੁਤ ਸਾਰੇ ਪ੍ਰੋਡਕਟ ਜਿਹੜੇ ਆਉਂਦੇ ਨੇ ਉਹ ਇੱਧਰ ਸਸਤੇ ਹੋ ਜਾਣਗੇ।
ਹੂੰ
ਇੱਧਰੋਂ ਜਿਵੇਂ ਆਪਣਾ ਚੌਲ ਵਗੈਰਾ ਜਾਂਦਾ ਜੀ ਯੂਰਪ ਨੂੰ, ਠੀਕ ਹੈ ਜੀ, ਉਹ ਖੁੱਲੇ ਰੂਪ 'ਚ ਚੱਲੇਗਾ।
ਜੀ। ਹੂੰ
ਤਾਂ ਮਤਲਬ ਕਿ ਲੈਣ ਦੇਣ ਇਸ ਤਰ੍ਹਾਂ ਚੱਲਦਾ ਹੁੰਦਾ।
ਜੀ। ਆਹੋ, ਸਮਝੌਤੇ 'ਚ ਦੋਨੇ ਚੀਜ਼ਾਂ ਨੂੰ, ਦੋਨੇ ਮੁਲਕਾਂ ਨੂੰ ਫਾਇਦਾ ਹੁੰਦਾ।
ਤਾਂ ਕੁਝ ਚੀਜ਼ਾਂ ਦਾ ਹਾਂਜੀ ਉਹਨਾਂ ਨੂੰ ਫਾਇਦਾ। ਫਿਰ ਇਹ ਵੀ ਆ ਕਿ ਜਿਵੇਂ ਆਪਣੇ I T professional ਨੇ ਅਮਰੀਕਾ ਜਾਂਦੇ ਆ, ਤਾਂ ਉਹਨਾਂ ਨੂੰ ਵੀ ਜੌਬ ਦੇ ਉੱਧਰ ਮੌਕੇ ਮਿਲ ਜਾਣਗੇ।
ਹੂੰ
ਸੋ ਐਫ ਟੀ ਏ ਦਾ ਆਪਾਂ ਸੰਖੇਪ ਰੂਪ ਦੇ ਵਿੱਚ ਦੇਖੀਏ ਤੇ ਇਹੀ ਫਾਇਦਾ ਹੁੰਦਾ ਜੀ। ਫ੍ਰੀ ਟ੍ਰੇਡ ਐਗਰੀਮੈਂਟ ਵੱਡੀ ਖਬਰ ਹੈ।
ਹੂੰ
ਜੇ ਤੁਸੀਂ ਜੰਗ ਦੀ ਖਬਰ ਨੂੰ ਅੱਜ ਹਟਾ ਦਿੰਦੇ, ਜਿਹੜੀ ਕਿ ਹਟਾਈ ਨਹੀਂ ਜਾ ਸਕਦੀ, ਜੰਗ ਦੀ ਖਬਰ ਜੇ ਨਾ ਹੁੰਦੀ ਤਾਂ ਇਹੀ ਸਭ ਤੋਂ ਵੱਡੀ ਖਬਰ ਹੁੰਦੀ।
ਜੀ। ਹੂੰ ਵੱਡੀ ਖਬਰ ਸੀ ਸੱਚਮੁੱਚ।
ਇੰਟਰਨੈਸ਼ਨਲੀ ਇਹਦੀ ਕਾਫੀ ਚਰਚਾ ਹੋਈ ਆ ਤੇ ਐਫ ਟੀ ਏ ਕਹਿ ਲਓ ਇਹਨਾਂ ਨੇ ਕਰ ਲਿਆ।
ਹੂੰ
ਬਹੁਤ ਦੇਰ ਤੋਂ ਇਹ ਰਿਸ਼ੀ ਸੂਨਕ ਵੇਲੇ ਤੋਂ ਹੀ ਚੱਲੀ ਆਉਂਦਾ, ਮੈਂ ਸ਼ਾਇਦ ਉਦੋਂ ਪਹਿਲਾਂ ਹੀ ਦਾ ਹੋਵੇ, ਜੋ ਮਤਲਬ ਕਿ ਇਹ ਆਇਆ ਯੂਰਪ ਯੂਨੀਅਨ ਤੋਂ ਬਾਹਰ, ਉਹ ਤੋਂ ਬਾਅਦ ਇੱਕ ਕਹਿ ਲਓ ਕਿ ਪਾਈਪਲਾਈਨ 'ਚ ਸੀਗੀ ਸਕੀਮ, ਤਾਂ ਅਖੀਰ ਇਹਨਾਂ ਨੇ ਨੇਪਰੇ ਚਾੜੀ ਆ।
ਹੂੰ ਹੂੰ ਜੀ। ਖੈਰ ਚਲੋ, ਕੰਮ ਦੇ ਸਮਝੌਤੇ ਤਾਂ ਬਹੁਤ ਘੱਟ ਹੁੰਦੇ ਨੇ ਨਾ, ਇਸ ਕਰਕੇ ਵੱਡੀ ਖਬਰ ਵੀ ਹੈ ਤੇ ਚਲੋ ਇਹ ਵੀ ਆ। ਬਿਲਕੁਲ ਯਾਦਮਾਲ ਜੀ ਕਹਿ ਰਹੇ ਨੇ ਕਿ ਬੀਬੀਐਮ ਵਾਲੇ ਮਸਲੇ ਦੇ ਵਿੱਚ ਵੀ ਪੰਜਾਬ ਨੂੰ ਜਿਹੜਾ ਹਾਈ ਕੋਰਟ ਤੋਂ ਝਟਕਾ ਲੱਗਾ ਹੈ।